PB Today channel ਤੇ ਤੁਹਾਡਾ ਸਵਾਗਤ ਹੈ। ਬਲਾਕ ਔੜ ਦੇ ਪਿੰਡ ਮਾਲੋਮਜਾਰਾ ਵਿਖੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਹਿਲਾ ਸ਼ਾਨਦਾਰ ਕਬੱਡੀ ਕੱਪ ਜਿੰਦਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਤਰਨਾ ਦਲ ਹਰੀਆਂ ਵੇਲਾ ਅਤੇ ਬੀਬੀ ਯਸ਼ਪਾਲ ਕੌਰ ਦੀ ਅਗਵਾਈ ਵਿੱਚ ਅਵਤਾਰ ਸਿੰਘ ਕੋਲਾ ਯੂਐਸਏ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਟੂਰਨਾਮੈਂਟ ਦੀ ਸ਼ੁਰੂਆਤ ਗੁਰਦੁਆਰਾ ਸਲਵਾਣਾ ਸਾਹਿਬ ਦੇ ਸੇਵਾਦਾਰ ਭਾਈ ਜਬਰਜੰਗ ਸਿੰਘ ਵੱਲੋਂ ਕੀਤੀ ਗਈ ਸਰਬੱਤ ਦੇ ਭਲੇ ਲਈ ਅਰਦਾਸ ਉਪਰੰਤ ਹੋਈ। ਇਸ ਮੌਕੇ ਕਬੱਡੀ ਅਕੈਡਮੀਆਂ ਦੇ ਫਸਵੇਂ ਮੁਕਾਬਲੇ ਹੋਏ, ਜਿਨ੍ਹਾਂ 'ਚੋਂ ਜੇਤੂ ਟੀਮ ਨੂੰ ਇੱਕ ਲੱਖ ਰੁਪਏ ਤੇ ਉਪ ਜੇਤੂ ਟੀਮ ਨੂੰ ਪਚੱਤਰ ਹਜ਼ਾਰ ਰੁਪਏ ਦੀ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ, ਜਦਕਿ ਵਧੀਆ ਰੇਡਰਾਂ ਤੇ ਜਾਫੀਆਂ ਨੂੰ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਚੋਟੀ ਦੇ ਖੇਡ ਪ੍ਰਮੋਟਰ ਗੁਰਜੀਤ ਸਿੰਘ ਪੁਰੇਵਾਲ ਤੋਂ ਇਲਾਵਾ ਆਮ ਆਦਮੀ ਪਾਰਟੀ ਤੋਂ ਹਰਜੋਤ ਕੌਰ ਲੋਟੀਆ ਤੇ ਬਲਵੀਰ ਕਰਨਾਣਾ ਵੀ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਵੱਲੋਂ ਖਿਡਾਰੀਆਂ ਨੂੰ ਅਸ਼ੀਰਵਾਦ ਦੇਣ ਦੇ ਨਾਲ-ਨਾਲ ਨੌਜਵਾਨਾਂ ਨੂੰ ਸਮਾਜਿਕ ਕੁਰੀਤੀਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ। ਇਸ ਮੌਕੇ ਗੁਰਦੁਆਰਾ ਸਲਵਾਣਾ ਸਾਹਿਬ ਦੇ ਸੇਵਾਦਾਰ ਭਾਈ ਜਬਰਜੰਗ ਸਿੰਘ ਨੇ ਸਾਰਿਆਂ ਦਾ ਧੰਨਵਾਦ ਕੀਤਾ ਅਤੇ ਕਈ ਮਾਣ ਸਨਮਾਨ ਕੀਤੇ। ਤੁਸੀਂ ਦੇਖ ਰਹੇ ਹੋ ਐਮਡੀ ਛਿੰਜੀ ਲੜੋਆ ਤੇ ਸਟਾਫ ਰਿਪੋਰਟਰ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਰਜੋਤ ਭੰਡਾਲ ਦੀ ਰੇਡ ਤੇ ਹੁਣ ਵੇਖਦੇ ਵੀ ਇਧਰਲੇ ਪਾਸੇ ਇਹਦਾ ਤੇਜ਼ ਨਾ ਪਿੰਡ ਹੈ ਮੇਰੇ ਮਿੱਤਰੋ। ਹੁਣ ਵੇਖਦੇ ਵੀ ਇਧਰਲੇ ਪਾਸੇ ਦੇਖੀ ਲਾ ਗਿਆ ਦੱਸਾ ਉੱਪਰ ਪਿੰਡ ਵਾਲਾ ਮੱਖਣ ਗੁੱਜਰ ਹੈ, ਪਰ ਸਾਹਮਣੇ ਸੰਦੀਪ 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 ਤੇ ਮਿੱਤਰਾਂ ਵਾਲਾ ਪਿੰਡ ਆ ਮੇਰੇ ਮਿੱਤਰੋ, ਜਿੱਥੇ ਬੈਸਟਾਂ ਨੂੰ ਕਿਰਪਾਨਾਂ ਦਿੱਤੀਆਂ ਗਈਆਂ। ਆ ਸਾ ਕੈਨੇਡਾ ਰਹਿੰਦਾ, ਇੰਡੀਆ ਦਾ ਸੀਜ਼ਨ ਖੇਡਣ ਪੁੱਜਿਆ ਹੋਇਆ। ਉਹ ਚਾਰਾਂ ਜੱਫਿਆਂ ਦੇ ਵਿੱਚ ਕੌਣ ਟੁੱਕਾ ਵਾਲਾ, ਪਰ ਪਾਏ ਨੇ ਸੋਲੇ ਹਰਜੋਤ ਭੰਡਾਲ ਪਿਛੇ ਤੋਂ ਤੇ ਪੁੱਜਾ ਹੋਇਆ ਮੇਰੇ ਮਿੱਤਰੋ। ਆਹ ਪਾਉਂਦੇ ਹੋਏ ਧੱਕੇ ਦੁੱਲਾ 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 ਹੋਈ ਪਈ ਹੈ। ਆਓ ਉੱਪਰ ਦੀ ਧਰਤੀ ਦਾ ਮੱਖਣ ਗੁੱਜਰ ਖੇਡ ਆਇਆ ਨਿਊਜ਼ੀਲੈਂਡ ਦਾ ਕੈਨੇਡਾ ਭਰਾ ਸਾਡੇ ਪੱਤੋਂ ਲਾਉਂਦੇ ਮੇਰੇ ਮਿੱਤਰੋ। ਉਹ ਫਰਵਰੀ ਹੋਵੇਗੀ ਦੀ ਰੇਡ ਤੇ ਗਗਨ ਆਹ ਮੁੰਡਾ ਕੈਨੇਡਾ ਖੇਡਿਆ ਬਾਸੀ ਭਰਾਵਾਂ ਦੀ ਬਦੌਲਤ, ਪਰ ਤਕੜਾ ਉੜਦੀ ਹੋਈ ਧੂੜ ਤੇਰੇ ਇਤਨੇ ਪਿੰਡ ਦਾ ਇਸ ਵੇਲੇ ਆਹ ਮੁੰਡਾ ਤਗੜਾ ਜੱਫਾ ਲਾ ਗਿਆ। ਕਰਮ ਰਾਏ ਜਾਫਰਪੁਰੀਆ ਆਹ ਗੱਲ ਦਾ ਵੱਡਾ ਪ੍ਰਮੋਟਰ ਹੈ। ਆਹ ਦੁੱਲਾ ਦੁੱਲਾ ਹੋਈ ਪਈ ਆ। ਆਹ ਮੁੰਡੇ ਨੇ ਨਿਊਜ਼ੀਲੈਂਡ ਦੇ ਵਰਲਡ ਕੱਪ ਦੇ ਵਿੱਚ ਵੀ ਕਬੱਡੀਆਂ ਪਾਈਆਂ। ਜਦ ਭੰਗੜਾ ਦੇ ਪਿੰਡ ਦਾ ਵਿੱਕੀ ਇਸ ਵੇਲੇ ਵਾਹ ਵਾਹ ਸੱਤੀ, ਜਿਹਨੇ ਲੁਧਿਆਣੇ ਦੀ ਕਹਿੰਦੇ ਜਰਗੜੀ ਆ ਪਾਸਲੇ ਪਿੰਡ ਵਾਲਾ, ਆ ਪਾਸਲੇ ਪਿੰਡ ਵਾਲਾ ਇਸ ਵੇਲੇ ਕਰਦਾ ਬੱਲੇ ਬੱਲੇ, ਪਰ ਮਨ ਕਪੂਰ ਪਿੰਡਿਆ ਆਓ ਸਾਹਮਣੇ ਪੈਣ ਦੇ ਵਾਅਦੇ ਕਰਦਾ।
ਦੀਆਂ ਅਗਲੀ ਨੌਜਵਾਨ ਕਹਿੰਦੇ ਤਕੜਾ ਜੱਫਾ ਲਾ ਗਿਆ, ਤਾੜੀਆਂ ਮਾਰ ਦਿਓ ਤੁਹਾਡੇ ਇਸ ਇਲਾਕੇ ਦਾ।
ਹੈਲੋ, ਇਧਰ ਮੁਖਤਿਆਰ ਭਾਜੀ ਚੱਕਦਾਨੇ ਵਾਲੇ ਪਹੁੰਚੇ ਆ ਭਾਜੀ, ਆਓ। ਇਹਨਾਂ ਪਲੇਅਰਾਂ ਦੇ ਦਰਸ਼ਨ ਹੋਏ ਆ ਸਰਦਾਰ ਤਾਰ ਸਿੰਘ ਜੀ ਘੁੱਲਰ ਦੀ ਬਦੌਲਤ। ਲੜੋਏ ਦੀ ਸਾਰੀ ਛਿੰਝ ਕਮੇਟੀ ਆ ਗਈ, ਆਪਾਂ ਉਹਨਾਂ ਦਾ ਸਨਮਾਨ ਕਰੀਏ। ਲਓ
ਵੱਡੇ ਮਾਨ ਤੇ ਸਨਮਾਨ ਕੀਤੇ ਜਾ ਰਹੇ ਨੇ ਇੱਧਰ ਸਾਡੇ ਦਰਮਿਆਨ।
ਵਾਲਾ ਤੀਰਥ ਚੌਲਾਂ ਵਾਲਾ ਤੇ ਆਹ ਕਹਿੰਦੇ ਜੱਜ ਦੇ ਪਿੰਡ ਦੀ ਜੋੜੀ ਦੁਨੀਆ ਤੇ ਪ੍ਰਸਿੱਧ ਹੈ। ਤੇ ਇਧਰਲੇ ਪਾਸੇ ਤਗੜਾ ਜਾਫੀ ਕਰਾਉਂਦਾ ਬੱਲੇ ਬੱਲੇ। ਆਹ ਇੱਕੋ ਜਿਹੀਆਂ ਨਿੱਕਰਾਂ, ਇੱਕੋ ਖੇਡ, ਇੱਕੋ ਗਰਾਊਂਡ ਦਾ ਇੱਕੋ ਜ਼ਿਲ੍ਹਾ ਕਰਾਉਂਦਾ। ਆਹ ਤਾਰੀ ਨੇ ਦੱਸਿਆ ਵੀ ਬਾਹਰਲੇ ਪਾਸੇ ਪੈਰ ਟੱਚ ਹੋ ਗਿਆ, ਪਰ ਇਧਰਲੇ ਪਾਸੇ ਦੇ ਦੇਣੇ ਵਾਲਾ ਸਭ ਤੋਂ ਪਹਿਲਾਂ ਜਦੋਂ ਕੰਬਾਈਨਾਂ ਰੱਖੀਆਂ ਗਈਆਂ, ਆਹ ਮੁੰਡੇ ਦੇ ਪਿੰਡ ਦੇ ਵਿੱਚ ਰੱਖਿਆ।
ਉਹ ਮਿੱਤਰਾ ਬਹਿ ਗੋਡੀ ਲਾ ਕੇ, ਸਿੰਘ ਫਸ ਗਏ ਕੁੰਡੀਆਂ ਦੇ। ਮਿੱਤਰਾ ਬਹਿ ਗੋਡੀ ਲਾ ਕੇ। ਆਹ ਮੁੰਡਾ ਕਹਿੰਦੇ ਗੁਣਾ ਚੌਰੀਆ ਅੱਜ ਤੇ ਬੇਰ ਵੇਰ ਕੇ ਕੌਡੀਆਂ ਪਾਈ ਜਾਂਦਾ, ਪਰ ਆਹ ਪੁਰਾਣਾ ਖੁੰਡ ਹੈ, ਆਹ ਪੁਰਾਣਾ ਖੁੰਡ ਹੈ ਮੇਰੇ ਵੀਰੋ। ਖੇਡ ਦੇ ਮੈਦਾਨ ਵਿੱਚ ਹੁਣ ਵੇਖਾਂਗੇ। ਆਹ ਕਬੱਡੀ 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 ਕਬੱਡੀ, ਲੱਗ ਗਿਆ ਜੱਫਾ।
ਵੀਰ ਹਨ ਜਿਨ੍ਹਾਂ ਨੇ ਆਪਣੀ ਖੇਡਾਂ ਦੀ ਕਬੱਡੀ ਦੀ ਹੋਰ ਪ੍ਰਦਰਸ਼ਨੀ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਉਹਨਾਂ ਤੇ ਵੀ ਗੁਰੂ ਸਾਹਿਬ ਜੀ ਕਿਰਪਾ ਕਰਕੇ ਹੱਥ ਰੱਖਣਾ, ਚੜ੍ਹਦੀ ਕਲਾ ਵਿੱਚ ਰੱਖਣਾ, ਇਸੇ ਤਰ੍ਹਾਂ ਹੀ ਇਹ ਸਾਰੇ ਸਮਾਗਮ ਹੁੰਦੇ ਰਹਿਣ। ਇਹਨਾਂ ਹੀ ਸ਼ਬਦਾਂ ਨਾਲ ਦਾਸ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।